ਕਾਠ ਵਾਲੀ।
ਠੀਕ ਆ।
ਲੇਵਾ ਸਮਾਰ ਕੇ ਦਿਖਾ ਦੇ, ਥਣ ਚੱਪਾ।
ਲੋ ਭਰਾ, ਚੈੱਕ ਕਰ ਸਕਦੇ ਹੋ।
ਤੁਰੀ ਜਾਂਦੀ ਦਾ ਲੈ।
ਦੇਖ ਸਕਦੇ ਹੋ ਲੇਵਾ। ਇੱਥੇ ਰੋਕ ਲਓ ਵੀਰੇ, ਚਾਨਣੇ ਜੀ ਚੈੱਕ ਕਰਾ ਦਈਏ। ਲੋ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਮੱਝ ਵਿਕਾਊ ਆ ਜੀ, ਬੱਚਾ ਦਿੱਤਾ ਇਹਨੇ ਕੱਟੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਬਾਈ ਜੀ?
ਨਾਮ ਗੁਰਦੀਪ ਸਿੰਘ ਜੀ।
ਪਿੰਡ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੱਝ ਦੱਸੋ ਜੀ, ਕਿੰਨਾ ਕੁ ਟਾਈਮ ਹੋਇਆ ਸੂਈ ਨੂੰ?
ਮੱਝ ਵੀਰੇ ਬਸ ਅੱਧਾ ਕੁ ਘੰਟਾ ਹੋਇਆ।
ਹਲੇ ਜੇਰ ਪੈਣੀ ਆ?
ਬਸ ਤੁਰ ਪਈ ਜੇਰ, ਬਹਿ ਗਈ ਸੀਗੀ, ਉੱਠ ਖੜੀ, ਤੁਰ ਤੇ ਲੜ ਤੁਰ ਪਿਆ, ਪੈ ਜਾਣੀ ਹੈ ਜੇਰ ਤਾਂ।
ਹਾਂ, ਠੀਕ ਆ। ਬੱਚਾ ਕੀ ਦਿੱਤਾ?
ਬੱਚਾ ਕੱਟੀ ਆ।
ਤੇ ਰੇਟ ਭਰਾ ਖਿੱਚ ਕੇ ਜੇ ਬਸ ਦੇਣ ਲੈਣ ਜਿਹੜਾ
ਰੇਟ ਵੀਰੇ ਇਹਦਾ ਮੁੱਲ ਆ 95, ਬਸ 92,000 ਦੀ ਦੇ ਦੇਂਗੇ।
92,000 ਦੇ ਦਾਂਗੇ।
ਹਾਂ,
ਠੀਕ ਆ, ਤੋਰ ਦੋ ਭਰਾ।
ਦੁੱਧ ਇਹਨੇ ਪਹਿਲੇ ਸੂਏ, ਹਾਂ ਇਦੋਂ ਅਗਲੇ ਸੂਏ ਦਿੱਤਾ ਕਹਿੰਦੇ 14 ਕਿਲੋ, ਆਪਾਂ ਤੋਂ ਕੀ 12 ਮੰਨ ਕੇ ਲੈਣੀ।
ਹਾਂਜੀ, 12 ਮੰਨ ਕੇ।
ਹਾਂ, ਹੁਣ ਦੁੱਧ 14 ਹੀ ਦੇਊਗੀ, ਪਰ ਆਪਾਂ 12 ਹੀ ਕਵਾਂਗੇ ਯਾਰ, ਮੁੜ ਕੇ ਅਗਲਾ ਆਪਾਂ ਨੂੰ ਦੁਬਾਰੇ ਨਾ ਕਵੇ।
ਹਾਂਜੀ, ਠੀਕ ਆ। ਸੂਆ ਕਿਵੇਂ ਆ ਬਈ ਇਹ?
ਇਹ ਆ ਚੌਥਾ। ਬਾਕੀ ਆ ਮੈਂ ਦਿਖਾ ਦੇ ਪਿੱਛੇ ਨੂੰ ਲੰਮੀ, ਕੱਦ ਕਾਠ ਵਾਲੀ, ਲੇਵਾ ਸਮਾਰ ਕੇ ਦਿਖਾ ਦੇ, ਥਣ ਛੱਪਾ।
ਲੋ ਠੀਕ ਆ, ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ।
ਤੁਰੀ ਜਾਂਦੀ ਦਾ ਲੈ। ਮਾਰ ਕੇ
ਦੇਖ ਸਕਦੇ ਹੋ ਲੇਵਾ। ਇੱਥੇ ਰੋਕ ਲਓ ਵੀਰੇ, ਚਾਨਣੇ ਜੀ ਚੈੱਕ ਕਰਾ ਦਈਏ। ਲੋ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ।
ਇਹ ਲੈ।
ਲੈ ਚੱਲ ਕੋਈ ਨਾ, ਬੱਚੇ ਦਾ ਕਰਕੇ ਕਰਦੀ ਥੋੜਾ ਜਿਹਾ, ਹਲੇ ਜੇਰ ਪੈਣੀ ਹੈ ਭਰਾ, ਤਾਜੀ ਸੂਈ ਵੀ ਆ। ਠੀਕ ਹੈ ਜੀ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਮੋਟਾ ਮੋਟਾ ਥਣ ਲੇਵਾ ਤੁਸੀਂ ਦੇਖ ਸਕਦੇ ਹੋ। ਲੋ ਜੀ, ਲੋ ਜੀ, ਸਾਈਡਾਂ ਚੈੱਕ ਕਰ ਸਕਦੇ ਹੋ। ਲੋ ਜੀ, ਠੀਕ ਹੈ ਜੀ। ਦੁੱਧ ਵਾਲੀ ਮੱਝ ਆ ਤੇ ਲੋ ਜੀ ਕੱਟੀ ਆ ਮਗਰ। ਬਾਕੀ ਭਰਾ ਸੇਵਾ ਦਾ ਹਨਾ, ਬਾਕੀ ਤੁਸੀਂ ਆਪਦੀ ਸੋਚ ਸਮਝ ਕੇ ਸੇਵਾ ਸੰਭਾਲ ਕਰਾ ਲਓ ਹਨਾ।
ਦੁੱਧ ਤਾਂ ਵੀਰੇ ਨੇ 14 ਕਿਲੋ ਜੀ ਤੇ ਆਰਾਮ ਨਾਲ ਦੇ ਦੇਣਾ, ਪਰ ਆਪਾਂ ਥੋੜਾ 2 ਕਿਲੋ ਘੱਟ ਕੇ ਕੀ ਦਿੰਦੇ।
ਤੇ ਹਾਂ, ਬਾਕੀ ਕਿਉਂ ਮੁੜ ਕੇ ਅਗਲਾ ਕਹਿੰਦਾ ਯਾਰ ਆਏ ਆ ਦੁੱਧ ਹਨਾ। ਤੇ
ਵੀ ਕਹਿੰਦੇ 12 ਨਾਲ ਵੀ ਜਾਣਾ, 14 ਨਾਲ ਵੀ ਜਾਣਾ, ਪਰ ਆਪਾਂ 12 ਹੀ ਕਵਾਂਗੇ।
ਹਾਂਜੀ ਹਾਂਜੀ, ਬਾਕੀ ਸੇਵਾ ਦਾ ਵੀਰੇ ਜਦੋਂ ਆਪਾਂ ਪੱਠੇ ਟੱਪੇ।
ਹਾਂ, ਬਾਕੀ ਏਡੀ ਮਾਇਆ ਗਈ ਯਾਰ, ਲੋਕ ਛੋਟੀਆਂ ਛੋਟੀਆਂ ਜਿਹਨੂੰ ਕਹੀ ਜਾਂਦੇ ਆ 12 ਕੱਢਤੀਆਂ।
ਹੂੰ ਹੂੰ
ਇਹ ਤਾਂ ਹੁਣ ਮਗਰ ਨੂੰ ਵੀ ਦੇਖ ਲੈ ਕਿੰਨੀ ਲੰਬੀ ਪਈ ਆ।
ਠੀਕ ਆ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਕੱਦ ਕਾਠ ਸੋਹਣਾ।
ਬਾਕੀ ਆ ਕੱਦ ਕਾਠ ਦਾ ਅੰਦਾਜ਼ਾ ਕਰਾ ਦੇ ਲੈ, ਕੱਦ ਦੇਖ ਕਿੱਡਾ ਲੈ।
ਠੀਕ ਹੈ ਜੀ। ਕੱਟੀ ਦਾ ਬਈ ਪਤਾ ਕਿਹੜੀ ਦੇ ਹੱਥ ਟੀਕੇ ਟੂਕੇ ਦੀ?
ਕੱਟੀ ਵੀਰੇ ਉਹਨਾਂ ਨੇ ਤਾਂ ਕਿਹਾ ਸੀ M29 ਦਾ ਟੀਕਾ ਭਰਾਇਆ ਵਾ, ਪਰ ਆਪਾਂ ਨਹੀਂ ਕਹਿੰਦੇ, ਉਹ ਹੈ ਕਾਲੀ ਆ ਕੱਟੀ।
ਠੀਕ ਆ, ਉਹਨਾਂ ਨੇ ਕਿਹਾ ਸੀ M29 ਦਾ ਅਗਲੇ ਦੀ ਲੈਂਦੀ ਆ।
ਹਾਂ ਹਾਂ
ਲੋ ਭਰਾ, ਕੱਟੀ ਦੇਖ ਸਕਦੇ ਹੋ, ਜੈਡ ਬਲੈਕ ਪੂਛ ਆ ਵੀਰੇ।
ਹਾਂ ਵੀਰੇ, ਕੱਟੀ ਚੰਗੀ ਪੂਰੀ ਆ,
ਦਿਖਾ ਦਿਓ ਮਾੜੀ ਪੂਛ, ਦਿਖਾ ਦਿਓ ਮਾੜੀ ਕੋਈ ਨਾ।
ਪੂਛ ਥੋੜੇ ਜਿਹੇ ਵਾਲ ਚਿੱਟੇ ਆ, ਮੈਂ ਕਹਿਣਾ।
ਉਹ ਤਾਂ ਫਿਰ ਬਾਹਲੇ ਤਰ੍ਹਾਂ ਦੇ ਹੁੰਦੇ ਨਾ, ਕੋਈ ਗੱਲ ਨਹੀਂ।
ਮੈਂ ਤਾਂ ਦੇਖੇ ਵੀ ਨਹੀਂ, ਤੈਨੂੰ ਕਹਿੰਦਾ ਇੰਨੀ ਕੀ ਚਿੱਟੀ ਆ ਵੈ।
ਲੋ ਜੀ, ਮਾੜੀ ਚਿੱਟੀ ਆ। ਹਾਂ, ਅੱਛਾ। ਲੋ ਭਰਾ, ਫੇਸ ਚੈੱਕ ਕਰਨਾ, ਛੋਟਾ ਕੰਨ ਆ।
ਹੁਣ ਕੱਦ ਕਾਠ ਦੀ ਕੱਟੀ ਪੂਰੀ ਡਬਲ, ਹਜੇ ਲਿਬੜੀ ਜੇ ਪਈ ਆ ਵੀ।
ਠੀਕ ਹੈ ਜੀ। ਤੇ ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਜਿਸ ਕਿਸੇ ਵੀ ਨੂੰ ਜ਼ਰੂਰਤ ਆ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਤੋਂ ਵੀਡੀਓ ਮੰਗਵਾ ਸਕਦੇ ਭਰਾ। ਠੀਕ ਹੈ ਜੀ, ਕੱਦ ਕਾਠ, ਤਾਜੀ ਸੂਈ ਵੀ ਮੱਝ ਜੇਰ ਵਾਲੇ ਪੈਣੀ ਆ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਠੀਕ ਹੈ ਜੀ, ਧੰਨਵਾਦ।
ਚਬਾਈ ਚਬੂਈ ਪੂਰੀ ਪੋਲੀ ਹੈ ਜੀ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.